ਜਿਹੜੇ ਫੈਕਟਰੀ ਦੇ ਮਾਲਕ ਨੇ, ਉਹਨਾਂ ਦਾ ਡਿਸੀਜਨ ਸੀਗਾ ਕਿ ਇਹ ਕਰਨਾ ਹੈ?
ਨਹੀਂ ਜੀ, ਇਹ ਡਿਸੀਜਨ ਜਿਹੜਾ ਹੈਗਾ ਸਾ- ਮੇਰੇ ਤੌਰ ਤੇ ਲਿਆ ਗਿਆ। ਮੈਂ ਪਛਤਾਵਾ ਹੈ।
ਪਛਤਾਵਾ ਹੈਗਾ ਇਸ ਚੀਜ਼ ਦਾ?
ਜੋ ਜੋ ਚੀਜ਼ਾਂ ਅਸੀਂ ਉਹਨਾਂ ਦੇ ਘਰੋਂ ਬਰਾਮਦ ਕੀਤੀਆਂ, ਉਹ ਵੀ ਹੈਗੀਆਂ ਜੀ।
ਬੱਚੀਆਂ ਦਾ ਮੂੰਹ ਕਾਲਾ ਕਰਨ ਤੋਂ ਪਹਿਲਾਂ ਵੀ ਤੁਸੀਂ ਕਾਨੂੰਨ ਹੱਥ 'ਚ ਲਿਆ।
ਰੋਜ਼ ਦਾ ਤਿੰਨ ਮਹੀਨੇ, ਚਾਰ ਮਹੀਨੇ ਹੋ ਗਏ ਸੀ ਆਹੀ ਕੰਮ ਹੁੰਦਿਆ, ਕਦੀ ਕੁਛ ਪਕੜ ਜਾਣਾ, ਕਦੀ ਕੁਛ ਕਰ ਜਾਣਾ।
ਪਰ ਲੱਗਦਾ ਨਹੀਂ ਕਿ ਇਨਸਾਨੀਅਤ ਦੇ ਤੌਰ ਤੇ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀਗੀ?
ਤੇ ਜਿਹੜੇ ਨੇੜੇ ਤੇੜੇ ਦੇ ਬੰਦੇ ਹੈਗੇ ਸੀ, ਉਹਨਾਂ ਨੇ ਦੇਖਿਆ ਬਈ ਉਹ ਜੋ ਜੋ ਚੀਜ਼ਾਂ ਉਹਨਾਂ ਦੇ ਘਰ ਦੇ ਨੇੜੇ ਤੇੜੇ ਜਿਹੜੇ ਹੈਗੇ ਨੇ, ਉਹ ਸਾਰਾ ਕੁਝ ਉਹਨਾਂ ਨੇ ਵੀ ਜਿਹੜਾ ਹੈਗਾ ਵੀ ਉਹਨਾਂ ਨੇ ਘਰੋਂ ਸਮਾਮਤ ਹੋ ਰਿਹਾ ਸਮਾਨ, ਉਹ ਜਿਹੜਾ ਹੈਗਾ ਸਾਡੇ ਕੋਲੋਂ ਬੰਦੇ ਹੈਗੇ ਨੇ, ਉਹੀ ਜੋ ਜੋ ਚੀਜ਼ਾਂ ਅਸੀਂ ਉਹਨਾਂ ਦੇ ਘਰੋਂ ਬਰਾਮਦ ਕੀਤੀਆਂ, ਉਹ ਵੀ ਹੈਗੀਆਂ ਜੀ।
ਹਾਂ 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 ਪਰ ਤੁਹਾਨੂੰ ਨਹੀਂ ਲੱਗਦਾ ਸੀ ਪੁਲਿਸ ਨੂੰ ਇਤਲਾਹ ਕਰਨੀ ਚਾਹੀਦੀ ਸੀਗੀ, ਨਾਬਾਲਗ ਬੱਚੀਆਂ ਦਾ ਮੂੰਹ ਕਾਲਾ ਕਰਨ ਤੋਂ ਪਹਿਲਾਂ ਵੀ ਤੁਸੀਂ ਕਾਨੂੰਨ ਹੱਥ 'ਚ ਲਿਆ?
ਆਹ ਸਾਰਾ ਸਮਾਨ ਅਸੀਂ ਉਹ ਬਰਾਮਦ ਕੀਤਾ। ਅਸੀਂ ਜਿਹੜੀ ਚੀਜ਼ ਹੈਗੀ ਹੈ ਜੀ, ਜੋ ਜੋ ਚੀਜ਼ਾਂ ਹੈਗੀਆਂ ਨੇ, ਅਸੀਂ ਉਹਦੇ 'ਚ ਸਾਡੇ ਇਨਸਾਫ ਵਿੱਚ ਕਈ ਵਾਰੀ ਹੋ ਸਕਦਾ ਅਸੀਂ ਜਿਹੜੀ ਹੈਗੀ ਹੈ, ਬੰਦਾ ਜਦੋਂ ਬ- ਬ- ਰੋਜ਼ ਦਾ ਪਰੇਸ਼ਾਨ ਹੋਵੇ ਨਾ, ਪਰੇਸ਼ਾਨੀ ਦੇ ਵਿੱਚ ਬੰਦਾ ਪਰੇਸ਼ਾਨੀ ਹੁੰਦੀ ਹੈ ਕਈ ਵਾਰੀ, ਪ- ਰੋਜ਼ ਦਾ ਤਿੰਨ ਮਹੀਨੇ, ਚਾਰ ਮਹੀਨੇ ਹੋ ਗਏ ਸੀ ਆਹੀ ਕੰਮ ਹੁੰਦਿਆਂ, ਕਦੀ ਕੁਛ ਪਕੜ ਜਾਣਾ, ਕਦੀ ਕੁਛ ਕਰ ਜਾਣਾ।
ਹਾਂ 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 ਪਰ ਲੱਗਦਾ ਨਹੀਂ ਕਿ ਇਨਸਾਨੀਅਤ ਦੇ ਤੌਰ ਤੇ ਇਹ ਚੀਜ਼ ਨਹੀਂ ਕਰਨੀ ਚਾਹੀਦੀ ਸੀਗੀ?
ਦੇਖੋ, ਇਨਸਾਨੀਅਤ ਤਾਂ ਨਹੀਂ, ਪਰ ਜਦੋਂ ਪਰੇਸ਼ਾਨੀ 'ਚ ਬੰਦੇ ਨੇ ਕੀਤਾ, ਅਸੀਂ ਉਸ ਕਰ ਇਹ ਚੀਜ਼।
ਹਾਂ ਹਾਂ ਇਹ ਇਹ ਜਿਹੜੇ ਇਹ ਜਿਹੜੇ ਫੈਕਟਰੀ ਦੇ ਮਾਲਕ ਨੇ, ਉਹਨਾਂ ਦਾ ਡਿਸੀਜਨ ਸੀਗਾ ਕਿ ਇਹ ਕਰਨਾ?
ਬਾਕੀ ਨਹੀਂ ਜੀ, ਇਹ ਡਿਸੀਜਨ ਜਿਹੜਾ ਹੈਗਾ ਸਾ- ਮੇਰੇ ਤੌਰ ਤੇ ਲਿਆ ਗਿਆ ਸੀ।
ਹਾਂ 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 ਹਾਂ
ਮੈਂ ਹੀ ਜਿਹੜਾ ਹੈਗਾ, ਉਹਨਾਂ ਨੂੰ ਕੋਈ ਨਹੀਂ ਹੈ ਜੀ ਇਹਦਾ ਬਾਰੇ ਪਤਾ, ਮੈਂ ਹੀ ਜਿਹੜਾ ਹੈਗਾ ਉਹਦੇ 'ਚ ਆ।
ਅੱਛਾ।
ਮੈਂ ਹੀ ਉਹਨਾਂ ਨੂੰ ਕਿਹਾ ਸੀ ਆਹ ਚੀਜ਼, ਉਹਨਾਂ ਦਾ ਕੋਈ ਉਹ ਨਹੀਂ, ਉਹਨਾਂ ਨੇ ਤਾਂ ਕਿਹਾ ਵੀ ਆਹ ਜਿਹੜਾ ਹੈਗਾ ਚਲੋ ਜਾਣ ਦਿਓ।
ਹਾਂ ਅੱਛਾ।
ਮੈਂ ਹੀ ਜਿਹੜਾ ਹੈਗਾ ਵਾ, ਮੈਂ ਹੀ ਉਹਨਾਂ ਨੂੰ ਕਿਹਾ ਸੀ ਜਿਹੜੀ ਚੀਜ਼ ਹੈਗੀ ਹੈ, ਜਿਹੜੀ ਚੀਜ਼ ਹੈਗੀ ਹੈ ਬਈ ਇਹ ਤਾਂ ਜੋ ਕੋਈ ਹੋਰ ਜਿਹੜੇ ਬੰਦੇ ਆ ਨਾ ਕਰਨ।
ਹਾਂ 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 ਤੇ ਤੁਹਾਨੂੰ ਫੈਕਟਰੀ ਮਾਲਕ ਨੇ ਰੋਕਿਆ ਸੀਗਾ ਕਰਨ ਤੋਂ?
ਇਹ ਮੈਂ ਆਪਣੇ ਤੇ ਲਾ ਫੈਕਟਰੀ ਮਾਲਕ ਨੇ ਜਿਹੜਾ ਹੈਗਾ ਸੀ, ਉਹਨਾਂ ਨੇ ਮੈਨੂੰ ਰੋਕਿਆ ਸੀ।
ਹਾਂ ਹਾਂ
ਮੈਂ ਹੀ ਜਿਹੜਾ ਹੈਗਾ ਜੋ ਜੋ ਚੀਜ਼ਾਂ ਹੈਗੀਆਂ ਉਹ ਉਹਨਾਂ ਨੂੰ ਕਿਹਾ।
ਹਾਂ ਹਾਂ ਪਰ ਲੱਗਦਾ ਨਹੀਂ ਕਿ ਹੁਣ ਤੁਹਾਡੇ ਤੋਂ ਗਲਤੀ ਉਹ ਵੱਡੀ ਹੋ ਗਈ ਹੈ, ਪੁਲਿਸ ਤੇ ਵੀ ਕਾਰਵਾਈ ਹੁਣ ਹੋਏਗੀ?
ਹਾਂਜੀ, ਦੇਖੋ ਜੀ, ਪੁਲਿਸ ਦੀ ਕਾਰਵਾਈ ਜਿਹੜੀ ਹੈਗੀ ਹੈ, ਜੋ ਉਹ ਕਰਨਗੇ ਉਹ ਠੀਕ ਹੈ ਜੀ।
ਹਾਂ ਹਾਂ
ਜੋ ਸਾਡੇ ਮੇਰੇ ਉਸ ਦਰਮਿਆਨ ਹੋਇਆ, ਮੈਂ ਪਰੇਸ਼ਾਨ ਦੇ ਤੌਰ 'ਤੇ ਕੀਤਾ, ਉਹ ਕੋਈ ਗੱਲ ਨਹੀਂ ਕਰ ਸਕਦੇ ਜੋ ਚੀਜ਼ ਹੈਗੀ ਹੈ, ਜੋ ਕਾਨੂੰਨ, ਦੇਖੋ, ਕਾਨੂੰਨ ਮੁਤਾਬਕ ਜੋ ਚੀਜ਼ ਜੇ ਗਲਤ ਹੋਈ ਹੈ ਮੇਰੇ ਕੋਲੋਂ, ਜੇ ਕੋਈ ਉਹਨਾਂ ਨੇ ਕੋਈ ਕਸੂਰ ਨਹੀਂ।
ਹਾਂ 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 ਲੱਗਦਾ ਤਾਂ ਤੁਸੀਂ ਗਲਤੀ ਹੋਈ ਹੈ। ਹਾਂ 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 ਪਰ ਤੁਹਾਨੂੰ ਨਹੀਂ ਲੱਗਦਾ, ਕਾਨੂੰਨ ਦੀ ਗੱਲ ਕਰਦਾ, ਤੁਹਾਨੂੰ ਲੱਗਦਾ ਇਨਸਾਨੀਅਤ ਨਾਤੇ ਵੀ ਗਲਤੀ ਹੋਈ ਹੈ?
ਇਨਸਾਨੀਅਤ ਨਾਤੇ ਹੋ ਸਕਦੀ ਹੈ ਜੀ ਜਿਹੜੀ ਚੀਜ਼ ਹੈ, ਪਰ ਜੋ ਚੀਜ਼ ਤੁਹਾਨੂੰ ਦੱਸਿਆ ਜੀ, ਜੋ ਗਲਤੀ ਹੋਈ ਹੈ ਜੀ ਮੇਰੇ ਕੋਲ ਹੋਈ ਹੋ ਸਕਦੀ ਹੈ, ਪਰ ਇਹ ਕਿ ਕੋਈ ਉਹ ਨਹੀਂ ਹੈ।
ਹਾਂ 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 ਹਾਂ
ਔਰ ਜਿਹੜੀ ਚੀਜ਼ ਹੈਗੀ ਅਸੀਂ ਉਹ ਬੰਦਾ ਭਾਵਨਾਵਾਂ ਵਿੱਚ ਜਦੋਂ ਇਹ ਚੀਜ਼ਾਂ ਹੁੰਦੀਆਂ ਨੇ ਨਾ, ਗ- ਨੁਕਸਾਨ ਹੁੰਦਾ ਬੰਦੇ ਦਾ, ਉਸ ਲਈ ਇਹ ਚੀਜ਼ਾਂ ਹੋ ਸਕਦੀਆਂ।
ਹਾਂ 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 ਜੀ।
ਠੀਕ ਹੈ ਜੀ, ਉਹ ਅਸੀਂ ਇੰਡੀਵਿਜੂਅਲ ਨਹੀਂ ਹੈ ਅਸੀਂ, ਮੈਂ ਆਪਣੇ ਤੇ ਪਛਤਾਵਾ ਹੈ ਜੀ, ਬਿਲਕੁਲ ਪਛਤਾਵਾ ਜੀ ਸਰ।
ਹੂੰ ਹਾਂ ਪਛਤਾਵਾ ਹੈਗਾ ਇਸ ਚੀਜ਼ ਦਾ? ਹੂੰ ਹਾਂ
ਜਿਹੜੀ ਚੀਜ਼ ਦਾ ਗਲਤੀ ਹੈ, ਉਹ ਗਲਤੀ ਹੈ।
ਜੀ ਜੀ ਬਿਲਕੁਲ। ਤਾਂ ਇਹ ਤਸਵੀਰ, ਗੱਲਬਾਤ ਵੀ ਕੀਤੀ ਹੈ ਉਹਨਾਂ ਦੇ ਨਾਲ ਕਿ ਪਛਤਾਵਾ ਵੀ ਹੈਗਾ। ਹਾਲਾਂਕਿ ਉਹ ਕਹਿ ਰਹੇ ਨੇ ਕਿ ਪੁਲਿਸ ਜੋ ਕਾਰਵਾਈ ਕਰੇਗੀ ਉਹ ਕਾਨੂੰਨ ਦੇ ਅਧੀਨ ਕਰੇਗੀ, ਤਾਂ ਸਾਨੂੰ ਵੀ ਕਹਿੰਦੇ ਪਛਤਾਵਾ ਹੈਗਾ, ਅਸੀਂ ਭਾਵਨਾਵਾਂ ਦੇ ਵਿੱਚ ਬਹਿ ਕੇ ਇਹ ਕੰਮ ਜਿਹੜਾ ਉਹ ਕਰ ਦਿੱਤਾ ਸੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸੰਦੀਪ ਸਿੰਘ ਨਾਲ ਸਨਮਜੀਤ ਸਿੰਘ ਭੱਲਾ, Rozana spokesman, Ludhiana.